ਸਕਦੀ ਹੈ ਤਾਂ ਵੇਚਣਾ ਭੇਜੀਏ।
ਹਾਂ ਹਾਂ ਹਾਂ, ਇਹ ਕਰ ਸਕਦੇ ਆ ਯਾਰ, ਜੇ ਆਪਣੇ ਕਿਸੇ ਵਾਰਡ।
ਕੁਛ ਪਹਿਲਾਂ ਸੀਜ਼ਨ ਸੀ ਆਪਣੇ ਗਰਮੀ ਦਾ ਸੀਜ਼ਨ ਸੀ, ਲੋਕ ਗਰਮੀ।
ਹਾਂਜੀ ਰਾਹੁਲ ਜੀ, ਜੋ ਤੁਹਾਡੀ ਅੱਜ ਜੋ ਮੂਨਕ ਵਿਖੇ ਮੀਟਿੰਗ ਰੱਖੀ ਗਈ ਹੈ ਕਾਂਗਰਸ ਪਾਰਟੀ ਵੱਲੋਂ, ਇਹ ਕਿਸ ਮਕਸਦ ਲਈ ਰੱਖੀ ਗਈ ਹੈ ਜੀ?
ਇਹ ਜੀ ਸਾਡੀ ਕਾਂਗਰਸ ਪਾਰਟੀ ਦੀ ਇੱਕ ਆਰਗੇਨਾਈਜੇਸ਼ਨ ਸਟਰਕਚਰ ਜਿਹੜਾ ਰੀਸਟਰਕਚਰਿੰਗ ਦਾ ਪ੍ਰੋਸੈਸ ਚੱਲ ਰਿਹਾ ਹੈ, ਜਿਹਦੇ ਵਿੱਚ ਪਾਰਟੀ ਵੱਲੋਂ ਇਹ ਡਿਊਟੀ ਲਾਈ ਗਈ ਹੈ ਕਿ ਸਾਰੇ ਪਿੰਡਾਂ ਦੀਆਂ, ਸਾਰੇ ਵਾਰਡਾਂ ਦੀਆਂ ਕਮੇਟੀਆਂ ਬੂਥ ਲੈਵਲ ਤੱਕ ਵਧੀਆ ਮਿਹਨਤ ਕਰਨ ਵਾਲੇ ਬੰਦਿਆਂ ਨੂੰ ਛਾਂਟ ਛਾਂਟ ਕੇ ਪਰਸਨਲੀ ਮਿਲ ਕੇ ਉਹ ਬਣਾਈਆਂ ਜਾਣ। ਪ੍ਰੈਕਟੀਕਲੀ ਵਰਕਰਾਂ ਨਾਲ ਮੀਟਿੰਗ ਕਰਕੇ, ਇਕੱਲੇ ਇਕੱਲੇ ਵਾਰਡ ਦੇ ਵਿੱਚ ਜਾ ਕੇ, ਆਪਣੇ ਗਰਾਊਂਡ ਲੈਵਲ ਦੇ ਵਰਕਰਾਂ ਨੂੰ ਮਿਲ ਕੇ ਇਹ ਟੀਮਾਂ ਬਣਾਈਆਂ ਜਾ ਰਹੀਆਂ। ਉਸੇ ਤਹਿਤ ਅੱਜ ਮੂਨਕ ਵਿੱਚ ਪਹੁੰਚੇ ਸੀਗੇ, ਕਿਉਂਕਿ ਪਿੰਡਾਂ ਦੀਆਂ ਲਗਭਗ ਕੰਪਲੀਟ ਹੋ ਗਈਆਂ ਨੇ। ਮੂਨਕ ਸ਼ਹਿਰ ਦੀ ਅੱਜ ਇੱਕ ਜਨਰਲ ਅਸੀਂ ਮੀਟਿੰਗ ਕਰੀ ਹੈ। ਇਸ ਤੋਂ ਬਾਅਦ ਵਾਰਡ ਵਾਈਜ਼ ਫਰਦਰ ਜਿਹੜੀ ਮੀਟਿੰਗਾਂ ਕਰਕੇ, ਤਾਂ ਕਿ ਕਮੇਟੀ ਦੇ ਵਿੱਚ ਸਿਰਫ ਉਹੀ ਬੰਦੇ ਪਾਏ ਜਾਣਗੇ ਜਿਹੜੇ ਜੈਨੂਇਨ ਹਾਰਡਕੋਰ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਆ, ਪਾਰਟੀ ਦੀ ਆਈਡੀਓਲੋਜੀ ਨਾਲ ਜੁੜੇ ਹੋਏ ਨੇ। ਅੱਜ ਦੀ ਡੇਟ ਦੇ ਵਿੱਚ ਕੌਣ ਲੋਕ ਨੇ ਜਿਹੜੇ ਪਾਰਟੀ ਲਈ ਮਿਹਨਤ ਕਰ ਰਹੇ ਨੇ, ਦਰੀਆਂ ਵਿਛਾ ਰਹੇ ਨੇ, ਤਾਂ ਕਿ ਕੱਲ੍ਹ ਨੂੰ ਸੱਤਾ ਆਉਣ ਤੇ, ਸਰਕਾਰ ਆਉਣ ਤੇ ਉਹਨਾਂ ਲੋਕਾਂ ਦੀ ਆਵਾਜ਼ ਨੂੰ ਹੀ ਬੁਲੰਦ ਕਰਕੇ ਅੱਗੇ ਲੈ ਕੇ ਜਾਇਆ ਜਾਵੇ, ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਦਰਦ ਹੋਊਗਾ ਆਪਦੇ ਇਲਾਕੇ ਦੀ ਸੇਵਾ ਕਰਨ ਦਾ, ਆਪਦੇ ਇਲਾਕੇ ਨੂੰ ਅੱਗੇ ਵਧਾਉਣ ਦਾ। ਜਿਹੜੇ ਲੋਕ
ਵੱਲੋਂ ਜੋ ਐਮਐਲਏ ਇਲੈਕਸ਼ਨ ਅਗਲੇ ਆਉਣ ਵਾਲੇ ਨੇ, ਉਹਦੇ ਵਾਸਤੇ ਕੀ ਪਲੈਨਿੰਗ ਚੱਲ ਰਹੀ ਹੈ ਜੀ?
ਦੇਖੋ ਜੀ, ਕਾਂਗਰਸ ਪਾਰਟੀ ਦੀ ਜਿਹੜੀ ਪਲੈਨਿੰਗ ਹੈ ਉਹ ਇਕੱਲੀ ਇਲੈਕਸ਼ਨ ਨੂੰ ਲੈ ਕੇ ਨਹੀਂ। ਸਾਡੀ ਜਿਹੜੀ ਪਲੈਨਿੰਗ ਚੱਲ ਰਹੀ ਉਹ ਪੰਜਾਬ ਨੂੰ ਕਿਵੇਂ ਬਚਾਉਣਾ ਹੈ। ਜਿਸ ਤਰੀਕੇ ਦੀ ਅੱਜ ਆਰਥਿਕਤਾ ਆਪਣੇ ਪੰਜਾਬ ਦੀ ਹੋ ਰਹੀ ਹੈ, ਜਿਸ ਤਰੀਕੇ ਨਾਲ ਕਰਜ਼ੇ ਦੇ ਵਿੱਚ ਪੰਜਾਬ ਡੁੱਬ ਰਿਹਾ ਹੈ, ਉਹਦੇ ਬਾਰੇ ਲੋਕਾਂ ਨੂੰ ਜਾਣੂ ਕਰਾਉਣਾ, ਕਿਉਂਕਿ ਲੋਕਾਂ ਨੂੰ ਕਈ ਵਾਰੀ ਲੱਗਦਾ ਵੀ ਇਹ ਤਾਂ ਸਰਕਾਰ ਦਾ ਕਰਜ਼ਾ ਹੈ ਜੀ, ਸਾਡਾ ਕੀ ਹੈ। ਪਰ ਹਰ ਵਿਅਕਤੀ ਦੇ ਸਿਰ ਤੇ 2-2 4-4 ਲੱਖ ਦਾ ਅੱਜ ਜੰਮਦੇ ਦੇ ਸਿਰ ਤੇ ਕਰਜ਼ਾ। ਅਸੀਂ ਧਿਆਨ ਦੇਣ ਦੀ ਲੋੜ ਹੈ। ਸਾਡੇ ਉਰੇ ਟਿਕਟਾਂ ਦੀ ਲੜਾਈ, ਅਹੁਦਿਆਂ ਦੀ ਲੜਾਈ ਦੇ ਵਿੱਚ ਪਾਰਟੀ ਦਾ ਨੁਕਸਾਨ ਸਿਰਫ ਉਹ ਲੋਕ ਕਰਨਗੇ ਜਿਨ੍ਹਾਂ ਦਾ ਪਾਰਟੀ ਨਾਲ ਰਿਸ਼ਤਾ ਸਿਰਫ ਟਿਕਟ ਜਾਂ ਅਹੁਦੇ ਤੱਕ ਹੈ। ਜਿਹੜੇ ਬੰਦਿਆਂ ਦੇ ਦਿਲ 'ਚ ਕਾਂਗਰਸ ਵੱਸਦੀ ਹੈ, ਜਿਹੜੇ ਬੰਦਿਆਂ ਨੇ ਖੂਨ ਪਸੀਨੇ ਨਾਲ ਕਾਂਗਰਸ ਪਾਰਟੀ ਨੂੰ ਖੜ੍ਹਾ ਕਰਿਆ, ਉਹ ਕਦੇ ਵੀ ਆਪਦੇ ਹੱਥੀਂ ਪਾਰਟੀ ਦਾ ਨੁਕਸਾਨ ਨਹੀਂ ਹੋਣ ਦੇਣਗੇ। ਪਰ ਤਰਾਸਦੀ ਇਹ ਸੀ ਕੈਪਟਨ ਅਮਰਿੰਦਰ ਸਿੰਘ ਜੀ, ਕਿਉਂਕਿ ਆਪ ਪਾਰਟੀ ਦੇ ਵਿੱਚ ਬਾਹਰੋਂ ਆਏ ਸੀ ਤੇ ਉਹਨਾਂ ਦੇ ਆਉਣ ਤੋਂ ਬਾਅਦ ਉਹੇ ਜਿਹੇ ਬੰਦਿਆਂ ਨੂੰ ਜ਼ਿਆਦਾ ਤਰਜੀਹ ਮਿਲੀ, ਅਸਲੀ ਕਾਂਗਰਸੀ ਕਿਤੇ ਨਾ ਕਿਤੇ ਪਿੱਛੇ ਲੈਫਟ ਆਊਟ ਫੀਲ ਕਰ ਰਿਹਾ। ਸੋ ਅੱਜ
ਇੱਕ ਹਲਕੇ ਲਹਿਰੇ ਦੇ ਇਲਾਕੇ ਵਿੱਚ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ। ਇੱਧਰ ਮੰਡਵੀ ਅਣਦਾਣਾ ਜੋ ਵੀ ਸੜਕ ਖਨੌਰੀ ਨੂੰ ਕੋਈ ਵੀ ਰਸਤਾ ਜਾਂਦਾ ਹੈ ਤਾਂ ਬਹੁਤ ਬਿਲਕੁਲ ਬੁਰਾ ਹਾਲ ਹੋਇਆ ਪਿਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਮੋਹਿਤ ਜੀ, ਤੁਸੀਂ ਸੜਕਾਂ ਦੀ ਗੱਲ ਕਰੀ ਹੈ, ਬਹੁਤ ਜ਼ਿਆਦਾ ਮਾੜਾ ਹਾਲ ਸੜਕਾਂ ਦੀ ਸਾਡੇ ਹਲਕੇ 'ਚ ਹੋਈ ਹੈ। ਪਰ ਸੜਕਾਂ ਕੱਲੀਆਂ ਨਹੀਂ, ਹਰ ਚੀਜ਼ ਦੇ ਕਨੀਓਂ ਸਾਡੇ ਹਲਕੇ ਦੇ ਵਿੱਚ ਅੱਜ ਤਰਾਹੀ ਤਰਾਹੀ ਹੋਈ ਪਈ ਹੈ। ਪੀਣ ਵਾਲੇ ਪਾਣੀ ਦੀ ਸਭ ਤੋਂ ਵੱਡੀ ਗੱਲ, ਲੋਕ ਤਰਸ ਰਹੇ ਨੇ, ਤੜਫ ਰਹੇ ਨੇ, ਉਹਨਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ, ਖੇਤਾਂ ਲਈ ਪਾਣੀ ਨਹੀਂ ਮਿਲ ਰਿਹਾ ਤੇ ਪਾਣੀ ਦਾ ਮੰਤਰੀ ਸਾਡੇ ਆਪਦੇ ਹਲਕੇ ਦਾ। ਸੜਕਾਂ ਦੀ ਗੱਲ ਕਰ ਲਓ, ਮੈਂ ਪਿਛਲੇ ਕੁਝ ਦਿਨ ਪਹਿਲਾਂ ਜਿਹੜੀ ਸਾਡੀ ਮੇਨ ਲਾਈਫ ਲਾਈਨ ਮੂਨਕ ਤੋਂ ਅੰਦਾਣਾ ਵਿੱਚ ਦੀ ਹੋ ਕੇ ਜਿਹੜੀ ਖਨੌਰੀ ਨੂੰ ਸੜਕ ਜੋੜਦੀ ਆ, ਅੱਗੇ ਹਰਿਆਣਾ ਦਿੱਲੀ ਨੂੰ ਸੜਕ ਜੋੜਦੀ ਆ, ਉਹ ਲਾਈਫ ਲਾਈਨ ਹੈ ਸਾਡੀ। ਉਹ ਸੜਕ ਦਾ ਇੰਨਾ ਮਾੜਾ ਹਾਲਾਤ ਹੋਈ ਪਈ ਸੀ, ਮੈਂ ਰਾਤ ਨੂੰ ਜਾ ਕੇ ਉਹਦੀ ਵੀਡੀਓ ਪਾਈ ਸੀ, ਲੋਕ ਧੱਕੇ ਨਾਲ ਲੈ ਕੇ ਗਏ ਤੇ ਅਸੀਂ ਸੜਕ ਨੂੰ ਇਹ ਸਰਕਾਰ ਨੂੰ ਅਸੀਂ ਇਹ ਚੁਣੌਤੀ ਦਿੱਤੀ ਸੀ ਵੀ ਇਹਨੂੰ ਕੁਝ ਕਰ ਦਿਓ, ਨਹੀਂ ਤਾਂ ਅਸੀਂ ਇੱਥੇ ਝੋਨਾ ਬੀਜ ਕੇ ਜਾਵਾਂਗੇ। ਉਹ ਰੌਲਾ ਰੱਪਾ ਪਾਉਣ ਨਾਲ ਮੈਨੂੰ ਪਤਾ ਲੱਗਿਆ ਸ਼ਾਇਦ ਕੋਈ ਮਾੜਾ ਮੋਟਾ ਪੈਚ ਬਣਾ ਕੇ ਗਏ ਆ ਵੀ ਯਾਰ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕਰ ਦਈਏ। ਸੋ ਖਾਨਾ ਪੂਰਤੀ ਕਰ ਜਾਂਦੇ ਆ।
ਪਰ ਹਾਲਾਤ ਇਹ ਉਹ ਖਾਨਾਪੂਰਤੀ ਸਾਹਮਣੇ ਆ ਜਾਂਦੀ। ਤੁਸੀਂ ਦੇਖੋ ਲਹਿਰਾ ਟੂ ਪਾਤੜਾਂ ਰੋਡ, ਇਹਨਾਂ ਨੇ ਦੇਖਿਆ ਵੀ ਯਾਰ ਲੋਕ ਰੌਲਾ ਪਾ ਰਹੇ ਨੇ, ਸੌਰੀ ਮੂਨਕ ਟੂ ਪਾਤੜਾਂ ਰੋਡ ਜਿਹੜੀ ਬਣਾਈ ਸੀਗੀ, ਉਹ ਸੜਕ ਹਲੇ ਬਣ ਕੇ ਸੁੱਕੀ ਬਾਅਦ ਹੈ, ਭੁਰਨ ਪਹਿਲਾਂ ਲੱਗ ਗਈ। ਤੁਸੀਂ ਆਪ ਜਾ ਕੇ ਨਿਗਾਹ ਮਾਰ ਕੇ ਦੇਖ ਲਿਓ ਕੀ ਕੁਆਲਿਟੀ ਉਸ ਤੇ ਹੋਈ ਹੈ। ਕੋਈ ਉਹਦੇ ਥੱਲੇ ਇਹਨਾਂ ਨੇ ਗਰਾਊਂਡ ਨਹੀਂ ਤਿਆਰ ਕਰਿਆ, ਸਿੰਪਲੀ ਉੱਪਰ ਇੱਕ ਲੇਅਰ ਪਾਤੀ ਜਿਹੜੀ ਹੱਥਾਂ ਨਾਲ ਹੀ ਭੁਰੀ ਜਾ ਰਹੀ ਹੈ।
ਆਮ ਆਦਮੀ ਪਾਰਟੀ ਵੱਲੋਂ ਅਨਮੋਲ ਗਗਨ ਮਾਨ ਜੀ ਵੱਲੋਂ ਇੱਕ ਅਸਤੀਫਾ ਦਿੱਤਾ ਗਿਆ ਸੀ, ਕੀ ਉਹ ਇੱਕ ਨਾਟਕਬਾਜ਼ੀ ਸੀ ਜੀ?
ਦੇਖੋ ਜੀ, ਮੈਂ ਵੈਸੇ ਕਿਸੇ ਦੇ ਨਿੱਜੀ ਤੌਰ ਤੇ ਤੰਜ ਨਹੀਂ ਕੱਸਣਾ ਚਾਹੁੰਦਾ, ਪਰ ਉਹਨਾਂ ਦੇ, ਚਲੋ ਸਾਡੀ ਤਾਂ ਭੈਣ ਹੈ ਵਿਚਾਰੀ ਅਨਮੋਲ ਗਗਨ ਮਾਨ ਜੀ, ਪਰ ਉਹਨਾਂ ਦੇ ਕੰਮ ਮੈਨੂੰ ਲੱਗਦਾ 5 ਮਿੰਟ ਵਾਲੀ ਹੁੰਦੀ ਹੈ। ਉਹ ਪਹਿਲਾਂ ਚੁਟਕੀ 'ਚ ਹੀ 5 ਮਿੰਟਾਂ 'ਚ ਹੀ ਕਹਿੰਦੇ ਸੀਗੇ ਅਸੀਂ MSP ਦੇ ਜਾਂਗੇ, ਉਵੇਂ 5 ਮਿੰਟਾਂ 'ਚ ਹੀ ਕ੍ਰਾਂਤੀਕਾਰੀ ਹੋ ਕੇ ਅਸਤੀਫਾ ਵੀ ਦੇ ਦਿੱਤਾ। ਜੇ ਤੁਸੀਂ ਲੋਕਾਂ ਦੇ ਪੱਖੀ ਹੋ ਤਾਂ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਨਾ ਬਣੋ। ਇਹ ਜਿਹੜੇ ਅਸਤੀਫੇ ਦੇ ਰਹੇ ਨੇ ਨਾ ਜੀ, ਇਹ 2027 ਦੀ ਤਿਆਰੀਆਂ ਕਰ ਰਹੇ ਨੇ, ਕਿਉਂਕਿ ਲੋਕਾਂ ਨੂੰ ਪਤਾ ਹੈ ਵੀ ਅਸੀਂ ਹਲਕਿਆਂ ਦੇ ਵਿੱਚ ਮੂੰਹ ਕਿਵੇਂ ਦਿਖਾਵਾਂਗੇ। ਇਹ ਤਾਂ ਕਰਕੇ ਅਸਤੀਫੇ ਦੇ ਕੇ ਰੱਖ ਰਹੇ ਆ ਵੀ ਜਦੋਂ ਲੋਕ ਸਾਡੇ ਪਾਥੀਆਂ ਮਾਰਨਗੇ ਉਦੋਂ ਅਸੀਂ ਦਿਖਾ ਸਕਾਂਗੇ, ਦੇਖੋ ਜੀ ਮੈਂ ਤਾਂ ਅਸਤੀਫਾ ਦਿੱਤਾ ਸੀ, ਦੇਖੋ ਜੀ ਮੈਂ ਤਾਂ ਅਸਤੀਫਾ ਦਿੱਤਾ ਸੀ।